ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਰੋਪੜ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਹਾਂ ਅੱਜ ਖੀਰ ਦਾ ਲੰਗਰ ਬਣਾਇਆ ਗਿਆ ਹੈ ਅਤੇ ਇਹ ਖੀਰ ਦਾ ਲੰਗਰ ਮਾਰਕੀਟ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਸ਼ਿਵ ਮੰਡਲੀ ਰੂਪਨਗਰ ਹੈ, ਇਹਨਾਂ ਦੇ ਵੱਲੋਂ ਇਹ ਲੰਗਰ ਬਣਾਇਆ ਜਾਂਦਾ ਹੈ ਅਤੇ ਮੁੱਖ ਸੇਵਾਦਾਰ ਨੇ ਜੋ ਰਵੀ ਸਹੋਤਾ ਜੀ, ਉਹਨਾਂ ਦੇ ਵੱਡੇ ਸਹਿਯੋਗ ਦੇ ਨਾਲ ਪੂਰੀ ਟੀਮ ਨੂੰ ਨਾਲ ਲੈ ਕੇ ਇਹ ਲੰਗਰ ਬਣਾਇਆ ਜਾਂਦਾ ਹੈ ਅਤੇ ਵਰਤਾਇਆ ਜਾਂਦਾ ਹੈ। ਤੇ ਆਓ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਹ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ।
ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਹਰ ਮਰਜ਼ ਦਾ ਜਿੱਥੇ ਇਲਾਜ ਹੋਵੇ, ਭੁੱਲਿਆਂ ਨੂੰ ਰਾਹੇ ਪਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਅਮਰਜੀਤ ਧੀਮਾਨ ਦੇ ਸੰਗ ਰਲ ਕੇ ਸਾਰੇ ਓਮ ਦਾ ਨਾਮ ਧਿਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ।
ਹਾਂਜੀ ਰਵੀ ਸਹੋਤਾ ਜੀ, ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਇਹ 30ਵਾਂ ਵਿਸ਼ਾਲ ਖੀਰ ਭੰਡਾਰਾ ਤੁਸੀਂ ਲਗਾਇਆ, ਤੇ ਇਹਦੇ ਬਾਰੇ ਚਾਨਣਾ ਪਾਇਓ ਤੇ ਅੱਜ ਦਾ ਜਿਹੜਾ ਭੰਡਾਰਾ ਹੈ, ਕਿੰਨੀ ਖੀਰ ਹੈ?
ਸਭ ਤੋਂ ਪਹਿਲਾਂ ਤਾਂ ਧੀਮਾਨ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੁਰਾਲੀ ਤੋਂ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਆਪਣੇ ਚੈਨਲ ਦੇ ਰਾਹੀਂ ਸਾਨੂੰ ਪੂਰੇ ਵਰਲਡ 'ਚ ਪਹੁੰਚਾ ਰਹੇ ਹੋ। ਉਸ ਤੋਂ ਬਾਅਦ ਮੈਂ ਕਹੂੰਗਾ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਕਣ ਕਣ ਵਾਲਮੀਕੀ, ਜਨ ਜਨ ਵਾਲਮੀਕੀ, ਘਰ ਘਰ ਵਾਲਮੀਕੀ। ਜੈ ਭੋਲੇ, ਬੰਮ ਬੰਮ ਭੋਲੇ। ਇਹ ਜੋ ਲੰਗਰ ਭੰਡਾਰਾ ਹੈ, ਪਿਛਲੇ 30 ਸਾਲਾਂ ਤੋਂ, ਇਹ ਬੱਚੇ ਮੇਰੇ ਸਾਰੇ ਸਾਥੀ ਹੈ, ਇਹ ਸਾਡੇ ਵੀਰ ਜੀ ਆ, ਤੇ ਇਹ 30 ਸਾਲਾਂ ਤੋਂ ਚੱਲਿਆ ਆ ਰਿਹਾ। ਇਹ ਜਿਹੜਾ ਲੰਗਰ ਹੈ, ਸਾਰੇ ਹੀ ਸ਼ਹਿਰ ਦੇ ਸਹਿਯੋਗ ਨਾਲ ਹੁੰਦਾ ਹੈ। ਇਹ ਅੱਜ 10 ਕੁਇੰਟਲ ਦੁੱਧ ਦੀ ਖੀਰ ਬਣਾ ਕੇ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਇਹ ਪ੍ਰਸ਼ਾਦ ਵੰਡਿਆ ਜਾਵੇਗਾ। ਔਰ 22 ਤਰੀਕ ਨੂੰ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਰਾਮਲੀਲਾ ਗਰਾਊਂਡ ਰੋਪੜ ਦੇ ਵਿੱਚ ਜੋ ਵੀ ਮੇਰੇ ਸਾਥੀ ਸਹਿਯੋਗ ਦਿੰਦੇ ਆ, ਉਹ ਤਾਂ ਹੀ ਲੰਗਰ ਲਾਉਂਗੇ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਜਿਹੜਾ DHIMAN CHANNEL ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਧੀਮਾਨ ਸਾਹਿਬ ਬਹੁਤ ਮਿਹਨਤੀ ਆ ਤੇ ਕੁਰਾਲੀ ਤੋਂ ਰੋਪੜ ਆਏ ਆ, ਹੁਣ ਇਹਨਾਂ ਨੇ ਫੇਰ ਵਾਪਸ ਕੁਰਾਲੀ ਜਾ ਕੇ ਇੱਕ ਕਵਰਿੰਗ ਕਰਨੀ ਆ। ਸੋ ਜੈ ਭੋਲੇ, ਬੰਮ ਬੰਮ ਭੋਲੇ। ਧੰਨਵਾਦ ਜੀ।
बोल शिव शंकर ਭਗਵਾਨ ਕੀ। ਬੰਮ ਬੰਮ ਭੋਲੇ, ਬੰਮ ਬੰਮ
ਭੋਲੇ। ਜੀ, ਜੈ ਭੋਲੇਨਾਥ।
ਨਮः ਸ਼ਿਵਾਏ ਜੀ, ਨਮः ਸ਼ਿਵਾਏ।
ਜੀ, ਸੋ ਅੱਜ ਜੋ ਇਹ 30ਵਾਂ ਵਿਸ਼ਾਲ ਖੀਰ ਭੰਡਾਰਾ ਜੋ ਤੁਸੀਂ ਬਣਾ ਕੇ ਬਾਜ਼ਾਰ ਦੇ ਵਿੱਚ ਲੈ ਕੇ ਜਾਣਾ, ਤੇ ਇਹਦੇ ਬਾਰੇ ਕੀ ਕਹੋਗੇ?
ਇਹ ਸਾਨੂੰ ਜਿਹੜਾ ਹੈਗਾ ਆਪਣੇ ਹਿੰਦੂ ਧਰਮ ਦੇ ਉੱਪਰ ਬਹੁਤ ਮਾਣ ਹੈ ਵੀ ਜਿਹੜਾ ਹੈਗਾ ਵੀ ਅੱਜ 30ਵਾਂ ਵਿਸ਼ਾਲ ਜਿਹੜਾ ਹੈਗਾ ਖੀਰ ਦਾ ਭੰਡਾਰਾ ਜਿਹੜਾ ਹੈਗਾ ਸ਼ਿਵਰਾਤਰੀ ਦੇ ਮਹਾ ਪਰਵ ਦੇ ਉਪਲਕਸ਼ ਮਾ ਜਿਹੜਾ ਹੈਗਾ ਸਾਰੇ ਸ਼ਹਿਰ ਦੇ ਵਿੱਚ ਮਾ ਜਿਹੜਾ ਹੈਗਾ ਵਿਤਰਿਤ ਕੀਤਾ ਜਾਏਗਾ। ਇਹਦੇ ਨਾਲ ਜਿਹੜਾ ਹੈਗਾ ਸਨਾਤਨ ਜਿਹੜਾ ਹੈਗਾ ਜਾਗਰਿਤ ਹੋਏਗਾ, ਆਪਣਾ ਹਿੰਦੂ ਸਮਾਜ ਜਿਹੜਾ ਹੈਗਾ ਜਾਗਰਿਤ ਹੋਏਗਾ ਤੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ।
ਜੀ, ਜੈ ਭੋਲੇਨਾਥ।
ਜੈ ਭੋਲੇਨਾਥ।
ਜੀ।
ਅੱਜ ਦਾ ਦਿਹਾੜਾ ਸਾਡੇ ਲਈ ਬਹੁਤ ਖੁਸ਼ੀ ਭਰਾ ਦਿਨ ਹੈ। ਕੱਲ ਸ਼ਿਵਰਾਤਰੀ ਹੈ। ਸ਼ਿਵਰਾਤਰੀ ਤੋਂ ਇੱਕ ਦਿਨ ਪਹਿਲਾਂ ਜੋ ਹੈ ਸੋ ਰਵੀ ਸਹੋਤਾ ਜੀ ਦੇ ਥਰੂ ਜਿਹੜਾ ਇਹ ਹਰ ਸਾਲ ਲੰਗਰ ਲਗਾਇਆ ਜਾ ਰਿਹਾ ਹੈ। ਇਸ ਵਾਰੀ 10 ਕੁਇੰਟਲ ਦੁੱਧ ਦੀ ਖੀਰ ਜੋ ਪੂਰੇ ਸ਼ਹਿਰ ਦੇ ਵਿੱਚ ਵੰਡੀ ਜਾ ਰਹੀ ਹੈ ਔਰ ਇਹ ਸ਼ਿਵਰਾਤਰੀ ਭੋਲੇਨਾਥ ਦੀ ਮਾਇਆ ਹੈ।
ਜੀ।
ਤੇ ਮੈਂ ਜੋ ਵੀ ਇੱਥੇ ਸਮੂਹ ਸੰਗਤ ਇਕੱਠੀ ਹੋਈ ਹੈ, ਉਹਨਾਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਜ਼ਿਲ੍ਹਾ ਪ੍ਰਧਾਨ ਡੀਐਸਐਸ ਦੇ ਵੱਲੋਂ ਇਹਨਾਂ ਨੂੰ ਸਭ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ, ਰਵੀ ਸਹੋਤਾ ਜੀ ਨੂੰ ਖਾਸ ਕਰਕੇ, ਜੋ ਇੰਨਾ ਉਪਰਾਲਾ ਕਰਦੇ ਆ।
ਜੈ ਸ਼੍ਰੀ
ਜੈ ਭੋਲੇਨਾਥ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਮਹਾ ਸ਼ਿਵਰਾਤਰੀ ਦੇ ਸਭ ਨੂੰ ਬਹੁਤ ਬਹੁਤ ਵਧਾਈ ਹੈ। ਰਵੀ ਸਹੋਤਾ ਜੀ ਨੇ ਜੋ ਕੰਮ ਕਰ ਰਿਹਾ ਹੈ, ਬਹੁਤ ਵਧੀਆ ਕੰਮ ਕਰ ਰਿਹਾ ਹੈ।
ਜੀ।
ਇਹਦੇ ਨਾਲ ਜੁੜਨ ਦੀ ਲੋੜ ਹੈਗੀ ਹੈ, ਅਸੀਂ ਜੁੜਦੇ ਨਹੀਂ ਨਾ ਹੈਗੇ, ਜੁੜਨਾ ਚਾਹੀਦਾ।
ਜੀ।
ਬਹੁਤ ਬਹੁਤ ਵਧਾਈਆਂ ਬਈ।